ਤੁਸੀਂ ਦੇਖ ਰਹੇ ਹੋ Ludhiana Top Live News ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ। ਅੱਜ ਅਸੀਂ ਪਹੁੰਚੇ ਹਾਂ ਹੈਬੋਵਾਲ ਵਾਰਡ ਨੰਬਰ ਪੈਂਹਠ ਦੇ ਵਿੱਚ, ਜਿੱਥੇ ਕਿ ਆਪਣੇ ਐਮਐਲਏ ਗੁਰਪ੍ਰੀਤ ਗੋਗੀ ਜੀ ਵੱਲੋਂ ਔਰ ਮਨਪ੍ਰੀਤ ਮਣੀ ਸਾਈਂ ਜੀ ਵੱਲੋਂ ਇੱਕ ਇੱਥੇ ਗੁਰਦੁਆਰੇ 'ਚ ਇੱਕ ਕੈਂਪ ਲਗਾਇਆ ਗਿਆ ਹੈਗਾ ਵਾ। ਆਓ ਅਸੀਂ ਤੁਹਾਨੂੰ ਕੁਝ ਲਾਈਵ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ, ਕੁਝ ਇੱਥੇ ਦਿਖਾਉਂਦੇ ਹਾਂ ਕਿ ਕੈਮਰਾ ਪਰਸਨ ਨੂੰ ਕਹੂੰਗਾ ਇੱਕ ਵਾਰੀ ਦਿਖਾਇਆ ਜਾਵੇ ਜਰਾ।
ਜੋ ਵੀ ਜਿਹੜੇ ਰਾਸ਼ਨ ਕਾਰਡ ਹੈਗੇ ਆ, ਬੁਢਾਪਾ ਪੈਨਸ਼ਨ ਹੋ ਗਈ, ਸਕੀਮ ਹੋ ਗਈ, ਬਿੱਲ ਬਿੱਲ।
ਜਨਮ ਸਰਟੀਫਿਕੇਟ ਵੀ ਹੈ ਇੱਥੇ, ਬਿੱਲ ਦਾ ਭੁਗਤਾਨ ਹੋ ਗਿਆ, ਜਨਮ ਸਰਟੀਫਿਕੇਟ ਹੋ ਗਏ, ਮੌਤ ਸਰਟੀਫਿਕੇਟ ਹੋ ਗਏ, ਯਾਨੀ ਕਿ ਤੁਹਾਨੂੰ ਜਿੰਨੇ ਚੁਤਾਲੀ ਤਰ੍ਹਾਂ ਦੀਆਂ ਇੱਥੇ ਹੈਗੀਆਂ ਸਾਈਡਾਂ ਹੈਗੀਆਂ ਨੇ, ਇਹ ਸਾਰੇ ਕੰਮ ਹੋਣਗੇ, ਸਾਰੀਆਂ ਸੁਵਿਧਾ ਹੋਣਗੀਆਂ ਇਹ। ਔਰ ਪੰਜਾਬੀਆਂ ਦੀ ਸ਼ਾਨ ਪੰਜਾਬ ਦਾ ਪੁੱਤ ਭਗਵੰਤ ਮਾਨ ਲਿਆਏ ਹਨ ਆਪ ਜੀ ਦਾ ਸਰਕਾਰ ਆਪ ਦੇ ਦੁਆਰ। ਲੋ ਜੀ, ਬੜਾ ਅੱਛਾ ਇਹਨਾਂ ਦਾ ਉਪਰਾਲਾ ਕੀਤਾ ਹੈਗਾ ਵਾ ਐਮਐਲਏ ਗੁਰਪ੍ਰੀਤ ਗੋਗੀ ਜੀ ਵੱਲੋਂ ਆਮ ਆਦਮੀ ਪਾਰਟੀ ਸਰਕਾਰ ਤੋਂ ਔਰ ਮਨਪ੍ਰੀਤ ਮਣੀ ਸਾਈਂ ਜੀ ਵੱਲੋਂ। ਤੁਸੀਂ ਦੇਖ ਰਹੇ ਹੋ ਲੁਧਿਆਣਾ
Audio Jungle. Audio Jungle. Audio Jungle. Audio Jungle.
ਪੂਰੀ ਪੂਰੀ ਤਰ੍ਹਾਂ ਘੁਮਾ ਕੇ ਦਿਖਾਈ ਜਾਵੇ ਜਰਾ। ਭਗਵੰਤ ਭਗਵੰਤ ਸਿੰਘ ਮਾਨ ਮੁੱਖ ਮੰਤਰੀ, ਇਮਾਨਦਾਰ ਸਰਕਾਰ। ਦੇਖੋ ਕਿੰਨਾ ਵਧੀਆ ਉਪਰਾਲਾ ਹੈਗਾ ਵਾ, ਬੱਸ ਤਿਆਰ ਕੀਤੀ ਗਈ ਹੈਗੀ ਹੈ। ਕੈਮਰਾ ਪਰਸਨ ਨੂੰ ਕਹੋਗੇ ਇੱਕ ਵਾਰੀ ਆ ਵੀ ਦੇਖੋ, ਪੂਰੀ ਐਲਸੀਡੀ ਚੱਲਦੀ ਪਈ ਹੈਗੀ ਹੈ ਦੇਖੋ।
ਦੇਖੋ, ਜੋ ਇੱਕ ਜ਼ੀਰੋ ਸੱਤ ਛੇ ਦੇ ਅਧੀਨ ਸਰਕਾਰ ਵੱਲੋਂ ਚਲਾਈ ਗਈ ਆ ਮੁਹਿੰਮ ਆਪਕੀ ਸਰਕਾਰ ਆਪਕੇ ਦੁਆਰ, ਉਹਦੇ ਤਹਿਤ ਅੱਜ ਮੇਰਾ ਇਹ ਵਾਰਡ ਨੰਬਰ ਪੁਰਾਣਾ ਇਕਿਆਸੀ ਤੇ ਅੱਸੀ ਤੇ ਉਹਦੇ ਵਿੱਚ ਜੋ ਇਹ ਕੈਂਪ ਲਗਾਇਆ ਹੈਗਾ ਲੋਕਾਂ ਦੀ ਸਹੂਲਤ ਵਾਸਤੇ, ਜਿਸ ਚਾਲੀ ਤਰ੍ਹਾਂ ਦੇ ਜੋ ਵੀ ਫੈਸਿਲਿਟੀਜ਼ ਅਸੀਂ ਲੋਕਾਂ ਨੂੰ ਦੇ ਰਹੇ ਹੈਗੇ ਆ, ਜਿਹਦੇ 'ਚ ਮੇਰੇ ਸਾਰੇ ਮਾਣਯੋਗ ਮੇਰੇ ਇਸ ਏਰੀਏ ਦੇ ਸਤਿਕਾਰਯੋਗ ਪਤਵੰਤੇ ਸੱਜਣ ਖੜ੍ਹੇ ਨੇ, ਸੋਨੂ ਕਲਿਆਣ ਜੀ, ਮਣੀ ਜੀ, ਕਨੋਜੀਆ ਸਾਹਿਬ ਤੇ ਸਾਰੇ ਰਲ ਕੇ ਅਸੀਂ ਇਹ ਪੂਰੀ ਟੀਮ ਜਿਹੜੀ ਲੱਗੀ ਹੋਈ ਆ ਤੇ ਕੰਮ ਕਰ ਰਹੇ ਹਾਂ ਲੋਕਾਂ ਦੇ, ਜੋ ਵੀ ਉਹਨਾਂ ਨੂੰ ਰਿਲੀਫ ਆ ਇੰਸਟੈਂਟਲੀ ਉਹਨਾਂ ਦੇ ਅਸੀਂ ਇੱਥੇ ਜਾਰੀ ਕਰਕੇ ਕਰ ਰਹੇ ਹੈਗੇ।
ਕੀ ਰਾਸ਼ਨ ਕਾਰਡ ਵੀ ਤਿਆਰ ਹੋਣਗੇ?
ਸਾਰਾ ਕੁਝ ਹੋਏਗਾ, ਰਾਸ਼ਨ ਕਾਰਡ ਜਿੰਨੇ ਕੱਟੇ ਗਏ ਸਾਰੇ ਬਣ ਰਹੇ ਨੇ, ਉਹਨਾਂ ਦੀ ਵੈਰੀਫਿਕੇਸ਼ਨ ਹੋ ਰਹੀ।
ਕਿੰਨੀ ਕਿੰਨੀ ਦੇਰ ਤੱਕ ਬਣ ਜਾਣਗੇ?
ਸਰ ਜੀ, ਤੁਹਾਨੂੰ ਕੋਡ ਲੱਗਣ ਤੋਂ ਪਹਿਲਾਂ ਪਹਿਲਾਂ ਰਾਸ਼ਨ ਕਾਰਡ ਮਿਲ ਜਾਣਗੇ।
ਜਿਵੇਂ ਕਿ ਹੈ ਆਮ ਆਦਮੀ ਪਾਰਟੀ ਸਰਕਾਰ ਰਾਸ਼ਨ ਵੀ ਦ- ਘਰ ਘਰ ਅ, ਦੇਣ ਦਾ ਦ- ਦੱਸਿਆ।
ਹਾਂ, ਬਿਲਕੁਲ ਬਿਲਕੁਲ। ਉਸ ਤੋਂ ਬਾਅਦ ਨਾਲ ਹੀ ਅਸੀਂ ਜਦੋਂ ਰਾਸ਼ਨ ਕਾਰਡ ਸਭ ਦੇ ਕੱਟੇ ਹੋਏ ਰੀਇਨਸਟੇਟ ਹੋ ਗਏ, ਦੁਬਾਰਾ ਤੋਂ ਲਾਗੂ ਹੋ ਗਏ, ਉਸ ਤੋਂ ਬਾਅਦ ਰਾਸ਼ਨ ਵੰਡ ਜਿਹੜਾ ਹੈਗਾ ਇਹਨਾਂ ਦੇ ਘਰ 'ਚ ਅਸੀਂ ਜਿਹੜਾ ਭੇਜਣਾ ਸ਼ੁਰੂ ਕਰ ਦੇਣਾ ਹੈਗਾ।
ਡੋਰ ਟੂ ਡੋਰ।
ਡੋਰ ਟੂ ਡੋਰ ਡਿਲੀਵਰੀ ਹੋ ਜਾਣੀ ਹੈ, ਉਹਦੀ ਸਾਡੀ ਤਿਆਰੀ ਚੱਲਦੀ ਪਈ ਹੈ ਸਰ।
ਇਹ ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
Thank you.
ਅੱਜ ਇੱਥੇ ਸਾਡੇ ਅ, ਵਾਰਡ ਨੰਬਰ ਤਰੇਹਠ ਤੇ ਪੈਂਹਠ ਦੇ ਵਿੱਚ ਜਿਹੜਾ ਕੈਂਪ ਲੱਗਿਆ ਹੋਇਆ ਹੈ ਆਮ ਲੋਕਾਂ ਦੇ ਲਈ, ਅ, ਸਾਹਿਬ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ ਦੇ ਹੇਠ ਇੱਥੇ ਬਹੁਤ ਅੱਛਾ ਰਿਸਪੌਂਸ ਹੈ, ਵਧੀਆ। ਦੇਖੋ, ਲੋਕ ਆਪਣੀ ਆ ਕੇ ਇੱਥੇ ਆ ਕੇ ਮੁਸ਼ਕਲਾਂ ਜਿਹੜੀਆਂ ਹੈਗੀਆਂ ਉਹ ਹੱਲ ਕਰਵਾ ਰਹੇ ਨੇ। ਜਿਸ ਤਰ੍ਹਾਂ ਕਿ ਸਾਡਾ ਜਿਹੜਾ ਸਰਕਾਰ ਦਾ ਸੀਗਾ ਮਾਨ ਸਰਕਾਰ ਤੁਹਾਡੇ ਦੁਆਰ, ਸਰਕਾਰ ਤੁਹਾਡੇ ਦੁਆਰ ਦੇ ਤਹਿਤ ਇਹ ਕੈਂਪ ਸਾਡੇ ਸਾਰੇ ਹੀ ਲੁਧਿਆਣੇ ਸਾ- ਜ਼ਿਲ੍ਹੇ 'ਚ, ਪੂਰੇ ਪੰਜਾਬ ਦੇ ਵਿੱਚ, ਸਾਰੀਆਂ ਵਿਧਾਨ ਸਭਾ ਦੇ ਵਿੱਚ ਇਹ ਕੈਂਪ ਚੱਲ ਰਹੇ ਨੇ ਔਰ ਲੋਕਾਂ ਦਾ ਬਹੁਤ ਹੀ ਵਧੀਆ ਰਿਸਪੌਂਸ ਹੈਗਾ, ਭਰਵਾਂ ਹੁੰਗਾਰਾ ਹੈਗਾ। ਇੱਥੇ ਆਧਾਰ ਕਾਰਡ ਤੋਂ ਲੈ ਕੇ ਨਿੱਕੇ ਨਿੱਕੇ ਕੰਮ, ਪੈਨ ਕਾਰਡ ਹੋ ਗਿਆ, ਪ੍ਰਾਪਰਟੀ ਦੇ ਕੰਮ ਹੋ ਗਏ, ਕੋਈ ਇੰਤਕਾਲ ਦੇ ਕੰਮ ਹੈਗੇ ਨੇ, ਕਿਸੇ ਕਿਸਮ ਦੇ ਵੀ ਮੈਡੀਕਲ ਨੂੰ ਲੈ ਕੇ ਹੈਗੇ ਨੇ, ਕੋਈ ਵੀ ਕਿਸੇ ਦੀ ਸਮੱਸਿਆ ਹੈਗੀ ਆ, ਇਸ ਤਰ੍ਹਾਂ ਦੇ ਇਹ ਸਾਰੀਆਂ ਸਮੱਸਿਆਵਾਂ ਜੋ ਤਰਤਾਲੀ ਸਮੱਸਿਆਵਾਂ ਸਾਡੀਆਂ ਹੈਗੀਆਂ ਨੇ, ਉਹਨਾਂ ਦਾ ਸਾਰੇ ਹੀ ਟੇਬਲਾਂ ਤੁਸੀਂ ਦੇਖਿਆ ਲੱਗੀਆਂ ਨੇ। ਉਸ ਪ੍ਰਸ਼ਾਸਨ ਅਧਿਕਾਰੀ ਬੈਠੇ ਨੇ ਤੇ ਲੋਕਾਂ ਦਾ ਮੌਕੇ ਤੇ ਹੀ ਤੁਰੰਤ ਜਿਹੜਾ ਹੱਲ ਹੋਣ ਵਾਲਾ ਉਹ ਹੱਲ ਕਰਦੇ ਨੇ। ਅਗਰ ਕਿਸੇ ਦਾ ਕੋਈ ਕੰਮ ਕੋਈ ਪੇਚੀਦਾ ਹੈਗਾ, ਲੰਬਾ ਕੰਮ ਹੈਗਾ, ਉਹ ਸਾਰਾ ਇੱਥੇ ਕੰਮ ਹੈਲਪ ਡੈਸਕ ਦੇ ਬਾਹਰ ਉੱਥੇ ਨੋਟ ਕੀਤਾ ਜਾਂਦਾ ਹੈ।
ਜਿਵੇਂ ਕਿ ਆਮ ਆਦਮੀ ਪਾਰਟੀ ਸਰਕਾਰ ਹੈਗੀ ਹੈ, ਲੜੀਵਾਰ ਕੰਮ ਚੱਲਦਾ ਪਿਆ ਹੈਗਾ, ਇਹਦੇ ਬਾਰੇ ਕੀ ਕਹਿਣਾ?
ਡਿਲੀਵਰੀ ਕੰਮ ਚੱਲ ਰਹੇ ਨੇ। ਜੋ ਵੀ ਪਾਰਟੀ ਨੇ ਗਰੰਟੀਆਂ ਦਿੱਤੀਆਂ ਸੀਗੀਆਂ, ਨੱਬੇ ਪਰਸੈਂਟ ਸਾਡੀ ਗਰੰਟੀ ਆਪਣੀਆਂ ਜਿਹੜੀਆਂ ਪੂਰੀਆਂ ਕਰ ਦਿੱਤੀਆਂ ਨੇ। ਸਭ ਤੋਂ ਵੱਡੀ ਗਰੰਟੀ ਸੀ ਬਿਜਲੀ ਦੀ, ਨੱਬੇ ਪਰਸੈਂਟ ਤੋਂ ਲੋ- ਲੋਕਾਂ ਦਾ ਜਿਹੜਾ ਬਿਜਲੀ ਦਾ ਬਿੱਲ ਇਸ ਟਾਈਮ ਫ੍ਰੀ ਆ ਰਿਹਾ। ਉਸ ਤੋਂ ਬਾਅਦ ਸਾਡਾ ਮੇਨ ਜਿਹੜਾ ਮੁ- ਮੁੱਦੇ ਸੀਗੇ ਐਜੂਕੇਸ਼ਨ ਨੂੰ ਲੈ ਕੇ ਤੇ ਹੈਲਥ ਨੂੰ ਲੈ ਕੇ ਸੀਗੇ। ਐਜੂਕੇਸ਼ਨ ਦੇ ਵਿੱਚ ਵੀ ਐਮੀਨੈਂਸ ਸਕੂਲ ਲਗਾਤਾਰ ਬਣ ਰਹੇ ਨੇ, ਵਧੀਆ ਬਣ ਰਹੇ ਨੇ ਤੇ ਕਾਫੀ ਸੁ- ਸਕੂਲਾਂ ਸੁਧਾਰ ਹੋ ਰਿਹਾ, ਟੀਚਰਾਂ ਨੂੰ ਬਾਹਰ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਤੇ ਹੈਲਥ ਨੂੰ ਲੈ ਕੇ ਵੀ ਛੇ ਸੌ ਤੋਂ ਉੱਪਰ ਸਾਡੇ ਮੁਹੱਲਾ ਕਲੀਨਿਕ ਖੁੱਲ੍ਹ ਚੁੱਕੇ ਨੇ, ਹੋਰ ਵੀ ਖੋਲ੍ਹੇ ਜਾ ਰਹੇ ਨੇ। ਤੋ ਮਾਨ ਸਰਕਾਰ ਪੂਰੀ ਆਮ ਲੋਕਾਂ ਦੀ ਸਰਕਾਰ ਹੈਗੀ ਆ, ਪੂਰੇ ਆਮ ਲੋਕਾਂ ਵਾਸਤੇ ਸੱਚੇ ਦਿਲੋਂ ਪੂਰੀ ਤਰ੍ਹਾਂ ਸੁਹਿਰਦ ਹੈਗੀ ਆ ਔਰ ਜਿੰਨੀਆਂ ਵੀ ਆਮ ਲੋਕਾਂ ਨਾਲ ਸਮੱਸਿਆਵਾਂ ਜੁੜੀਆਂ ਹੈਗੀਆਂ ਨੇ, ਜਿੰਨੇ ਵੀ ਇਸ਼ੂ ਹੈਗੇ ਨੇ, ਉਹ ਇੱਕ ਇੱਕ ਕਰਕੇ ਸਾਰੇ ਦੇ ਹੱਲ ਕੀਤੇ ਜਾਣਗੇ।
ਮੈਸੇਜ ਕੀ ਹੈਗਾ ਲਾਸਟ?
ਮੈਸੇਜ ਇਹੀ ਹੈ ਕਿ ਲੋਕਾਂ ਦਾ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਬਾਨਵੇਂ ਸੀਟਾਂ ਨਾਲ ਸਾਨੂੰ ਜਿਤਾਇਆ, ਸਾਨੂੰ ਇੱਕ ਇੱਕ ਕੀਮਤੀ ਵੋਟ ਪਾ ਉਹਨਾਂ ਨੇ ਆਪਣਾ ਦਿੱਤਾ। ਅੱਗੇ ਤੋਂ ਵੀ ਇਹ ਬੇਨਤੀ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਲੋਕ ਸਭਾ ਦੀ ਇਲੈਕਸ਼ਨਾਂ ਹੋਣ ਜਾ ਰਹੀਆਂ ਨੇ, ਉਸ ਤੋਂ ਬਾਅਦ ਕਾਰਪੋਰੇਸ਼ਨ ਇਲੈਕਸ਼ਨਾਂ ਹੋਣ ਜਾ ਰਹੀਆਂ ਨੇ ਤੇ ਇਸੇ ਤਰ੍ਹਾਂ ਹੀ ਸਾਨੂੰ ਪਿਆਰ ਮੁਹੱਬਤ ਨਾਲ ਆਪਣਾ ਰਿਸਪੌਂਸ ਦਿੰਦੇ ਰਹਿਣ ਤੇ ਅਸੀਂ ਤੁਹਾਡੀ ਸੇਵਾ 'ਚ ਸਾਰੇ ਹਾਜ਼ਰ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ। ਜਿਸ ਤਰ੍ਹਾਂ ਕਿ ਕੈਂਪ ਜਿਹੜਾ ਆਪਕੀ ਸਰਕਾਰ ਆਪਕੇ ਦੁਆਰ, ਜਿਹੜਾ ਅੱਜ ਸਵੇਰੇ ਸਾਡੇ ਤਕਰੀਬਨ ਬਾਰਾਂ ਵਜੇ ਤੋਂ ਕੈਂਪ ਲਾਇਆ ਸੀ ਵਾਰਡ ਨੰਬਰ ਪੈਂਹਠ ਵਿਖੇ, ਜਿਹਦੇ 'ਚ ਚੁਤਾਲੀ ਪ੍ਰਕਾਰ ਦੀਆਂ ਸੇਵਾਵਾਂ ਸੀ ਜਿਹੜੀਆਂ ਪਬਲਿਕ ਦੇ ਸਨਮੁਖ ਕੀਤੀਆਂ ਗਈਆਂ ਸੀ। ਬਿਜਲੀ ਮਹਿਕਮੇ ਨਾਲ ਸੰਬੰਧਿਤ, ਰੈਵਨਿਊ ਮਹਿਕਮੇ ਨਾਲ ਸੰਬੰਧਿਤ, ਕਾਰਪੋਰੇਸ਼ਨ ਨਾਲ ਸੰਬੰਧਿਤ, ਸੇਵਾ ਕੇਂਦਰ ਨਾਲ, ਵੈਲਫੇਅਰ ਆਫਿਸ ਨਾਲ, ਸਿਵਲ ਸਰਜਨ ਨਾਲ, ਇਸ ਤੋਂ ਇਲਾਵਾ ਅਦਰ ਵੀ ਜਿੰਨੇ ਕੋਈ ਮਹਿਕਮੇ ਅਦਾਰੇ ਆਉਂਦੇ ਆ, ਸਾਰਿਆਂ ਦੀਆਂ ਇਹ ਸੇਵਾਵਾਂ ਚਾਲੂ ਸੀਗੀਆਂ। ਇੱਥੇ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਇਹ ਕੈਂਪ ਜਿਹੜਾ ਸਾਡਾ ਵਾਰਡ ਨੰਬਰ ਪੈਂਹਠ ਅਤੇ ਤਰੇਂਹਠ ਦਾ ਸਾਂਝਾ ਕੈਂਪ ਸੀ, ਵਾਰਡ ਨੰਬਰ ਪੈਂਹਠ ਵਿਖੇ ਲਾਇਆ ਗਿਆ ਸੀਗਾ, ਬੜਾ ਬਾਖੂਬੀ ਇਹ ਕੈਂਪ ਦੇ ਵਿੱਚ ਲੋਕਾਂ ਨੇ ਇਸ ਕੈਂਪ ਦਾ ਲਾਹਾ ਤੱਕਿਆ ਵਾ। ਉਸ ਦੇ ਨਾਲ ਨਾਲ ਸਾਡੇ ਸਾਰੇ ਅਧਿਕਾਰੀਆਂ ਨੇ ਬੜੀ ਵਧੀਆ ਸੇਵਾ ਕੀਤੀ ਆ। ਮੈਂ ਆਪਣੇ ਵੱਲੋਂ ਬਤੌਰ ਵਾਰਡ ਪ੍ਰਧਾਨ ਮਨੀ ਸਾਈ, ਆਪਣੀ ਮਿਸਿਜ ਅਰਾਧਨਾ ਨੂੰ ਮਨੀ ਸਾਈ ਜੀ ਵੱਲੋਂ ਸਮੁੱਚੇ ਇੱਥੇ ਆਏ ਹੋਏ ਆਫਿਸਰ ਸਾਹਿਬਾਨ ਦਾ, ਅਲੱਗ-ਅਲੱਗ ਮਹਿਕਮਿਆਂ ਤੋਂ ਆਏ ਹੋਏ ਸਾਰੇ ਆਫਿਸਰ ਸਾਹਿਬਾਨ, ਸੇਵਾਦਾਰਾਂ ਦਾ, ਪੂਰੇ ਆਪਣੇ ਲੁਧਿਆਣਾ ਦੀ ਵਾਰਡ ਦੀ, ਆਪਣੇ ਹਲਕੇ ਦੀ ਟੀਮ ਦਾ ਦਿਲੋਂ ਧੰਨਵਾਦ ਕਰਦਾ। ਇਸ ਦੇ ਨਾਲ ਹੀ ਆਪਣੇ ਸਤਿਕਾਰਯੋਗ ਐਮ ਐਲ ਏ ਗੁਰਪ੍ਰੀਤ ਗੋਗੀ ਜੀ, ਜ਼ਿਲ੍ਹਾ ਪ੍ਰਧਾਨ ਸ਼ਹਿਰੀ ਸ਼ਰਨਪਾਲ ਮੱਕੜ ਜੀ, ਉਹਨਾਂ ਦੇ ਨਾਲ ਜਿੰਨੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਆਈ ਸੀ, ਮੈਂ ਸਭ ਦਾ ਦਿਲੋਂ ਧੰਨਵਾਦ ਕਰਦਾ ਜੀ।
ਅੱਛਾ, ਕਿੰਨੇ ਕੁ ਲੋਕ ਇਸ ਕੈਂਪ ਦਾ ਲਾਹਾ ਲੈ ਚੁੱਕੇ ਨੇ ਅੱਜ ਆ ਕੇ?
ਤਕਰੀਬਨ ਅੱਜ ਚਾਰ ਸੌ ਤੋਂ ਪੰਜ ਸੌ ਦੇ ਕਰੀਬ ਜਿਹੜੇ ਸੀਗੇ ਲੋਕ ਇੱਥੇ ਆਏ ਨੇ। ਉਹਨਾਂ ਦੇ ਵਿੱਚੋਂ ਦੋ ਸੌ ਚਾਰ ਜਿਹੜੇ ਸੀਗੇ ਅਸੀਂ ਲੋਕਾਂ ਦੇ ਕਾਰਡ ਇਸ਼ੂ ਕੀਤੇ ਨੇ, ਜਿਹੜੇ ਕਾਰਡ ਬੰਦ ਹੋ ਚੁੱਕੇ ਸੀ। ਇਸ ਤੋਂ ਇਲਾਵਾ ਅਦਰ ਜਿਹੜੀਆਂ ਕੰਪਲੀਟ ਸੀਗੀਆਂ, ਉਹਨਾਂ ਦਾ ਮੌਕੇ 'ਤੇ ਹੱਲ ਅਸੀਂ ਕਰਕੇ ਦਿੱਤਾ ਸਭ ਨੂੰ ਜੀ।
ਇਹ ਕਈ ਲੋਕ ਰਹਿ ਵੀ ਗਏ ਅੱਜ ਰਸ਼ ਦੇ ਕਰਕੇ ਜਾਂ ਕਿਵੇਂ?
ਜਿਹੜੇ ਰਹਿ ਗਏ ਜੀ, ਉਹਨਾਂ ਨੂੰ ਇੱਕ ਸਾਡਾ ਕਾਲਿੰਗ ਸੈਂਟਰ ਆ, ਭਗਵੰਤ ਮਾਨ ਸਾਹਿਬ ਨੇ ਸਾਡਾ ਅਨਾਉਂਸ ਕੀਤਾ ਹੋਇਆ ਵਨ ਜ਼ੀਰੋ ਸੈਵਨ ਸਿਕਸ, ਉਹ ਕਾਲਿੰਗ ਸੈਂਟਰ 'ਤੇ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਨੰਬਰ ਦਿੱਤੇ ਨੇ ਅਤੇ ਬਾਕੀ ਜਿਹੜੀਆਂ ਕੋਈ ਲੰਬੇ ਕੰਮ ਸੀ, ਉਹਨਾਂ ਦੇ ਅਸੀਂ ਕੰਪਲੇਂਟਾਂ ਸਾਰੀਆਂ ਰਿਟਨ ਆਪਣੇ ਕੋਲ ਕਰ ਲਈਆਂ, ਮੋਬਾਇਲ ਨੰਬਰ ਲੈ ਲਏ ਨੇ। ਉਹਨਾਂ ਨੂੰ ਲੜੀ ਵਾਈਜ਼ ਅਸੀਂ ਬੁਲਾ ਬੁਲਾ ਕੇ ਉਹਨਾਂ ਦੇ ਜਿਹੜੇ ਕੰਮ ਪੈਂਡਿੰਗ ਆ ਉਹ ਕਰਵਾਵਾਂਗੇ। ਜਿਹੜੇ ਅਦਰ ਕੰਮ ਰਹਿ ਗਏ, ਉਹ ਸਾਡੇ ਅਧਿਕਾਰੀ ਆਉਣਗੇ ਘਰੇ ਆ ਕੇ ਤੁਹਾਡੇ ਕੰਮ ਕਰਕੇ ਜਾਣਗੇ। One zero seven six calling centre.
ਮਾਨ ਸਰਕਾਰ ਨੇ ਐਲਾਨ ਕੀਤਾ ਵੀ ਘਰ ਘਰ ਰਾਸ਼ਨ ਪਹੁੰਚਾਉਣਾ, ਤੁਹਾਨੂੰ ਲਾਈਨਾਂ 'ਚ ਲੱਗਣ ਦੀ ਲੋੜ ਨਹੀਂ ਪੈਣੀ, ਕਿੰਨੀ ਦੇਰ 'ਚ ਆ ਰਿਹਾ?
ਘਰ ਘਰ ਰਾਸ਼ਨ ਚਲਾਉਣ ਵਾਸਤੇ ਹੀ ਜਿਹੜਾ ਇਹ ਜਿਹੜੇ ਕਾਰਡ ਕੱਟ ਹੋਏ ਸੀ, ਤਕਰੀਬਨ ਤੁਹਾਨੂੰ ਪਤਾ ਪਿਛਲੇ ਦਿਨੀ ਪੂਰੇ ਪੰਜਾਬ ਦੇ ਵਿੱਚ ਸਾਢੇ ਦਸ ਲੱਖ ਤੋਂ ਉੱਪਰ ਜਿਹੜੇ ਰਾਸ਼ਨ ਕਾਰਡ ਲੋਕਾਂ ਦੇ ਕੱਟੇ ਗਏ ਸੀਗੇ। ਉਹ ਅਸੀਂ ਸਕੀਮ ਜਿਹੜੀ ਖੰਨਾ ਵਿਖੇ ਆ ਪਿਛਲੇ ਦਿਨੀ ਚਾਲੂ ਕਰ ਚੁੱਕੇ ਨੇ ਸਾਡੀ ਸਰਕਾਰ। ਹੁਣ ਜਿਹੜੇ ਕਾਰਡ ਆ, ਜਿੰਨੀ ਦੇਰ ਕਾਰਡ ਚਾਲੂ ਨਹੀਂ ਹੁੰਦੇ, ਉਹ ਸਕੀਮ ਪ੍ਰੋਪਰ ਨਹੀਂ ਚੱਲ ਸਕਦੀ। ਇਸ ਕਰਕੇ ਸਾਡਾ ਪਹਿਲਾ ਮਕਸਦ ਆ ਵੀ ਲੋਕਾਂ ਦੇ ਕਾਰਡ ਚਾਲੂ ਕੀਤੇ ਜਾਣ, ਕਿਉਂਕਿ ਕੋਰਟ ਆਫ ਕੰਡਕਟ ਕਿਸੇ ਵੀ ਟਾਈਮ ਲੱਗ ਸਕਦਾ ਵਾ। ਚੋਣ ਜਾਬਤਾ ਦਾ ਜਦੋਂ ਕੰਮ ਹੋ ਜਾਂਦਾ, ਫਿਰ ਉਸ ਤੋਂ ਬਾਅਦ ਕੋਈ ਵੀ ਸਕੀਮ ਦਾ ਆਪਾਂ ਲਾਹਾ ਨਹੀਂ ਲੈ ਸਕਦੇ ਹੁੰਦੇ। ਸਾਡੀ ਸਭ ਤੋਂ ਪਹਿਲ ਅਹਿਮੀਅਤ ਇਹੀ ਆ ਵੀ ਅਸੀਂ ਜਿਹੜੀ ਆ ਚੋਣ ਜਾਬਤੇ ਤੋਂ ਪਹਿਲਾਂ ਪਹਿਲਾਂ ਲੋਕਾਂ ਦੇ ਕਾਰਡ ਚਾਲੂ ਕਰਾਈਏ, ਫਿਰ ਜਿਹੜਾ door to door delivery ration ਦੀ ਆ ਉਹ ਚਾਲੂ ਕਰ ਦਿੱਤੀ ਜਾਊਗੀ ਜੀ।
ਮਾਨ ਸਰਕਾਰ ਵੱਲੋਂ ਐਨ ਓ ਸੀ ਬਾਰੇ ਕੀਤਾ ਗਿਆ ਵਾ ਉਪਰਾਲਾ ਜਿਹੜਾ, ਉਹ ਕਿੱਦਾਂ ਦੇਖਦੇ ਹੋ?
ਜਿਹੜਾ ਐਨ ਓ ਸੀ ਦਾ ਮਾਨ ਸਰਕਾਰ ਨੇ ਸਾਡੇ ਅਨਾਉਂਸਮੈਂਟ ਕਰ ਚੁੱਕੇ ਨੇ, ਪਰ ਕੁਛ ਰੁਝੇਵੇਂ ਜਾਂ ਕਹਿ ਲਈਏ ਜਾਂ ਕੋਈ ਅੜਚਨਾਂ ਕਾਰਨ ਜਿਹੜਾ ਵਾ ਉਹਦਾ ਨੋਟੀਫਿਕੇਸ਼ਨ ਜਾਰੀ ਹੋਣਾ ਹਾਲੇ ਪੈਂਡਿੰਗ ਆ। ਉਮੀਦ ਕਰਦੇ ਹਾਂ ਵੀ ਕੋਰਟ ਤੋਂ ਪਹਿਲਾਂ ਪਹਿਲਾਂ ਨੋਟੀਫਿਕੇਸ਼ਨ ਜਾਰੀ ਹੋ ਕੇ ਵੀ ਐਨ ਓ ਸੀਆਂ ਦਾ ਜਿਹੜਾ ਝੰਜਟ ਹੈ ਖਤਮ ਹੋ ਜਾਊਗਾ ਅਤੇ ਜਿਹੜੇ ਆਪਣੇ ਲੋਕਾਂ ਦੀਆਂ ਰਜਿਸਟਰੀਆਂ ਜਾਂ ਕੋਈ ਅਦਰ ਸਮੱਸਿਆਵਾਂ ਨੇ ਵੀ ਜਿੱਦਾਂ ਮੀਟਰ ਨਹੀਂ ਲੱਗਦੇ, ਇਹ ਸਾਰੀਆਂ ਕਲੀਅਰ ਹੋ ਜਾਣਗੀਆਂ। ਦੋ ਸੌ ਪਰਸੈਂਟ ਸ਼ੋਰ ਆ, ਜੇ ਅਨਾਉਂਸਮੈਂਟ ਕੀਤੀ ਆ ਤਾਂ ਇਹ ਆਰਡਰ ਵਰਕ ਦੇ ਵਿੱਚ ਆਊਗਾ ਹੀ ਆਊਗਾ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਅਨੂ ਮਨੀ ਸਾਈ, ਵਾਰਡ ਨੰਬਰ ਪੈਂਹਠ ਤੋਂ ਪ੍ਰਧਾਨ ਆਮ ਆਦਮੀ ਪਾਰਟੀ ਤੋਂ।
ਧੰਨਵਾਦ ਜੀ।
ਜਿਸ ਤਰ੍ਹਾਂ ਕਿ ਸਾਡੇ ਵਾਰਡ ਨੰਬਰ ਪੈਂਹਠ ਔਰ ਤਰੇਂਹਠ ਦੇ ਵਿੱਚ ਇਹ ਕੈਂਪ ਲੱਗਿਆ ਗਿਆ ਔਰ ਜਿਹੜੇ ਲੋਕਾਂ ਨੇ ਬੜੀਆਂ ਸਹੂਲਤਾਂ ਲਈਆਂ ਇਹ ਕੈਂਪ ਦੇ ਵਿੱਚ, ਮੈਂ ਮਾਨ ਸਰਕਾਰ ਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ, ਐਮ ਐਲ ਏ ਸਾਹਿਬ ਜੀ ਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਚਾਰ ਘੰਟੇ ਲਈ ਸਾਡੇ ਏਰੀਏ 'ਚ ਕੈਂਪ ਲਗਾਇਆ ਜੀ। ਬਹੁਤ ਬਹੁਤ ਧੰਨਵਾਦ ਜੀ।